ਪਾਲੀ, ਮੈਂ ਤਾਂ ਐਂ ਕਹਿੰਦਾ ਸੀ ਯਾਰ, ਮੋਟਰਸਾਈਕਲ ਵਿਕਿਆ ਹੋਊ ਆਪਣਾ ਸਪਲੈਂਡਰ, ਜੇ ਕਿਸੇ ਨੇ ਲੈਣਾ ਹੋਇਆ ਦੱਸ ਦੀ।
ਕਿਉਂ, ਇਹ ਕਾਹਤੋਂ ਵੇਚਣਾ ਹੈ?
ਉਹ ਯਾਰ ਮੈਨੂੰ ਐਂ ਵੀ ਚੱਲ ਵੇਚ ਕੇ ਗੱਡੀ ਲਿਆਵਾਂਗੇ, ਕੋਈ ਪੈਸੇ ਪੈ ਜਾਣਗੇ ਵਿੱਚ। ਲੋ ਤਾਂ ਦੇਖ ਲੈ ਕਿੰਨੀ ਪੈਂਦੀ ਆ, ਗਰਮੀ ਚ ਔਖਾ ਯਾਰ।
ਉਹ ਪ- ਪਤੰਦਰਾ, ਗੱਡੀ ਦਾ ਤੇਲ ਦਾ ਦੇਖ ਕਿੰਨਾ ਖਾਇਆ ਕਰੂਗੀ। ਆਹ ਸਪਲੈਂਡਰ ਹੀ ਠੀਕ ਹੈ ਤੇਰਾ।
ਓਏ ਯਾਰ ਇਹ ਕਿਹੜਾ ਪਾਣੀ ਤੇ ਚੱਲਦਾ, ਇਹ 'ਚ ਵੀ ਤੇਲ ਪਾਉਣਾ ਹੀ ਪੈਂਦਾ। ਨਾਲੇ ਐਂ ਆ ਹੁਣ ਯਾਰ ਕਾਲਜ ਦਾ ਆਪਣਾ ਥੋੜਾ ਟਾਈਮ ਰਹਿ ਗਿਆ, ਨਜ਼ਾਰੇ ਲੈ ਲਾਂਗੇ ਜਿਹੜੇ ਲੈ ਜਾਂਦੇ ਨੇ, ਉਦੋਂ ਬਾਅਦ ਕਬੀਲਦਾਰੀ ਗਲ ਪੈ ਜੂਗੀ।
ਹਾਂ, ਇਹ ਵੀ ਗੱਲ ਤੇਰੀ ਸਹੀ ਆ।
ਓਏ ਉਹ ਓਏ ਉਹ ਦੇਖ।
ਕਿੱਥੇ?
ਓਏ ਉਹ ਕਹਿਣਾ ਅੱਖਾਂ ਕਮਜ਼ੋਰ ਨੇ ਤੇਰੀਆਂ, ਉਹ ਦੇਖ ਕੁੜੀ ਕਿੰਨੀ ਸੋਹਣੀ ਆ ਓਏ।
ਅੱਛਾ, ਉਹ ਕਾਗਜ਼ ਚੁੱਕਣ ਵਾਲੀ ਦੀ ਕੁੜੀ ਦੀ ਗੱਲ ਕਰਦਾ।
ਹਾਂ,
ਵਿਚਾਰੀ ਦੀ ਕਿਸਮਤ ਹੀ ਮਾੜੀ ਐ। ਲੈ ਜੇ ਚੰਗੇ ਘਰੇ ਜੰਮੀ ਹੁੰਦੀ ਨਾ, ਅੱਜ ਨੂੰ ਟੌਪ ਦੀ ਮਾਡਲ ਹੁੰਦੀ ਇਹ।
ਉਹ ਗੱਲ ਤਾਂ ਤੇਰੀ ਸਹੀ ਆ। ਉਹ ਕਿਸਮਤ ਆਪਦੀ ਆਪਦੀ, ਜਿਹਨੇ ਜਿੱਥੇ ਜਿਹੜਾ ਕੁਛ ਕਰਨਾ ਉਹੀ ਕਰੂਗਾ। ਤਾਂ ਰੱਬ ਨੇ ਜਿਹੜਾ ਕੁਛ ਲਿਖਤਾ ਉਹੀ ਕਰਨਾ ਪੈਂਦਾ।
ਹੂੰ।
ਚੱਲ ਆ ਜਾ, ਦੇਖਦੇ ਆਂ।
ਤੂੰ ਕਿਉਂ ਬੜਾ ਹੀ ਦੇਖੀ ਜਾਂਦੇ ਘਣੀ।
ਵੇ ਤੂੰ ਤਾਂ ਸੋਚ ਵੀ ਨਹੀਂ ਸਕਦਾ ਕਿੰਨਾ ਪਿਆਰ ਕਰਦੀ ਆਂ, ਤੇਰੇ ਬਿਨਾਂ ਵੀ ਮਰਦੀ ਵੇ ਤੇਰੇ ਤੇ।
ਵਾਹ, ਕਿਆ ਬਾਤ ਹੈ, ਬੜੀ ਸੋਹਣੀ ਆਵਾਜ਼ ਹੈ ਤੁਹਾਡੀ।
ਹੈਂ?
ਉਹ ਕੁਛ ਨਹੀਂ ਤੇ ਗਾਉਂਦੀ ਬੜਾ ਸੋਹਣਾ ਨੇ ਯਾਰ।
ਦੀਦੀ, ਆਪਾਂ ਉੱਥੇ ਜੂਸ ਨਾ ਪੀਏ? ਗਰਮੀ ਬਹੁਤ ਆ।
ਸਤਿਗੁਰ, ਜੂਸ ਕਿਵੇਂ ਪੀ ਲਾਂਗੇ? ਸਵੇਰ ਦੇ ਨਾ ਵੀਹ ਰੁਪਏ ਆ ਮੇਰੇ ਕੋਲ, ਆ ਵੇਖ।
ਕੋਈ ਕੁਛ ਨਹੀਂ ਹੁੰਦਾ, ਅੱਧਾ ਅੱਧਾ ਪੀ ਲਾਂਗੇ ਆਪਾਂ, ਗਰਮੀ ਬਹੁਤ ਆ।
ਲੈ ਜੇ ਹੁਣ ਆਪਾਂ ਇਹ ਪੈਸੇ ਲਾਤੇ, ਫਿਰ ਘਰੇ ਰਾਸ਼ਨ ਕਿਵੇਂ ਲੈ ਕੇ ਜਾਵਾਂਗੇ ਸ਼ਾਮ ਨੂੰ?
ਚੱਲ ਆ ਜਾ ਫਿਰ, ਦੇਖਦੇ ਹਾਂ।
ਚਲੋ।
ਉਹ ਗੱਲ ਸੁਣਿਓ,
ਹਾਂਜੀ।
ਆਹ ਲਓ ਸੌ ਰੁਪਏ, ਇਹਨੂੰ ਜੂਸ ਪਿਆ ਦਿਓ।
ਨਹੀਂ ਨਹੀਂ, ਸਾਨੂੰ ਅਹਿਸਾਨ ਦੀ ਲੋੜ ਨਹੀਂ ਹੈਗੀ।
ਉਹ ਅਹਿਸਾਨ ਨਹੀਂ ਕਰ ਰਿਹਾ, ਪਿਆਰ ਨਾਲ ਦੇ ਰਿਹਾ। ਇਹਨੂੰ ਵਿਚਾਰੇ ਨੂੰ ਪਿਆ ਦਿਓ ਤੁਸੀਂ ਜੂਸ, ਫਿਰ ਕੀ ਹੁੰਦਾ।
ਕੋਈ ਨਾ, ਜਦੋਂ ਮੇਰੇ ਕੋਲ ਕੱਲ੍ਹ ਪਰਸੋਂ ਨੂੰ ਪੈਸੇ ਹੋਣਗੇ ਨਾ, ਮੈਂ ਇਹਨੂੰ ਆਪੇ ਜੂਸ ਪਿਲਾ ਦੂੰਗੀ। ਚੱਲ ਛੋਟੇ।
ਉਹ ਯਾਰ ਕਮਾਲ ਹੈ, ਤੁਸੀਂ ਲੈ ਜਾਓ ਨਾ ਪੈਸੇ।
ਅਸੀਂ ਕਿਹੜਾ ਤੁਹਾਡਾ ਕੋਈ ਕੰਮ ਕੀਤਾ, ਨਾਲੇ ਸਾਨੂੰ ਭੀਖ ਲੈਣੀ ਪਸੰਦ ਨਹੀਂ ਹੈਗੀ।
ਚੱਲ ਐਂ ਕਰਿਓ, ਮੇਰੇ ਲਵੇ ਘਰੇ ਰੱਦੀ ਪਈ ਆ, ਤੁਸੀਂ ਉਹ ਲੈ ਜਾਇਓ।
ਹਾਂ, ਜੇ ਤੁਸੀਂ ਸੱਚੀ ਸਾਡੀ ਮਦਦ ਕਰਨਾ ਚਾਹੁੰਦੇ ਹੋ ਐਵੇਂ, ਤਾਂ ਸਾਨੂੰ ਰੱਦੀ ਚੁਕਾ ਦਿਓ।
ਹਾਂ, ਮੈਂ ਘਰੋਂ ਚੁਕਵਾ ਦਿੰਦਾ, ਚਲੋ ਤੁਸੀਂ।
ਚੱਲ ਆ ਜਾ ਛੋਟੇ।
ਆ ਕਰਾ ਬਈ।
ਹਾਂ, ਆ ਜਾ ਬਾਈ। ਮੰਮੀ।
ਲੱਗਦਾ ਨਾ ਕੋਈ ਘਰੇ ਨਹੀਂ ਹੈਗਾ, ਐਨੀ ਜ਼ੋਰ ਨਾਲ ਨਾ ਗੇਟ ਮਾਰੋ ਜੀ।
ਉਹ ਕੋਈ ਨਾ, ਮੈਂ ਉੱਤੋਂ ਚੜ ਕੇ ਖੋਲ ਲਾਂਗਾ।
ਉਹ ਤੂੰ ਵੀ ਕਮਲੀ ਆ, ਜੇ ਘਰੇ ਕੋਈ ਨਾ ਹੁੰਦਾ ਫਿਰ ਬਾਹਰੋਂ ਲੱਗ ਜਾਂਦੇ, ਅੰਦਰੋਂ ਬੰਦਾ।
ਕੋਈ ਨਾ ਬਾਈ, ਮੇਰੀ ਮੰਮੀ ਸੌ ਜਾਂਦੀ ਕਈ ਵਾਰੀ, ਮੈਂ ਉੱਤੋਂ ਚੜ ਕੇ ਖੋਲ ਲਾਂਗਾ।
ਦੇਖੀ ਕਿਤੇ ਸੱਟ ਨਾ ਖਾ ਲਿਓ।
ਤੈਨੂੰ ਬੜਾ ਤਰਸ ਆਉਂਦਾ।
ਤੂੰ ਚੁੱਪ ਕਰ ਜਾ, ਹੁਣ ਬੋਲਦਾ ਰਹਿਣਾ, ਚੁੱਪ ਕਰਕੇ ਖੜ ਜਾ।
ਆ ਜਾ ਬਾਈ, ਲੰਘ ਆ ਜਾਓ। ਆ ਇੱਧਰ ਪਿਆ, ਇੱਧਰ ਦੇਖ ਲਓ। ਆ ਨਾ ਇੱਧਰ ਸਾਰਾ ਆ ਦੇਖ ਲਓ, ਮੈਂ ਆਉਣਾ ਇੱਕ ਮਿੰਟ।
ਮੇਰੀ ਗੱਲ ਸੁਣ, ਛੇਤੀ ਛੇਤੀ ਚੱਲਦੇ ਆਪਾਂ ਇੱਥੋਂ, ਗਰਮੀ ਬਹੁਤ ਲੱਗੀ ਜਾਂਦੀ ਹੈ ਮੈਨੂੰ।
ਚੁੱਪ ਕਰਕੇ ਤੇਰੇ ਤੋਂ ਖੜਿਆ ਨਹੀਂ ਜਾਂਦਾ ਹੈਗਾ, ਸਾਰੇ ਦਸ ਮਿੰਟ ਤਾਂ ਕਰ ਲੈ।
ਛੇਤੀ ਕਰ ਜੋ ਕਰਨਾ।
ਓਏ ਆ ਲਓ, ਆ ਵੀ ਪਾ ਲਓ ਵਿੱਚ, ਐਵੇਂ ਪਈਆਂ।
Wow, Rich Dad Poor Dad, it is my favourite one.
ਅੱਛਾ, ਤੁਹਾਨੂੰ ਇੰਗਲਿਸ਼ ਵੀ ਵਧੀਆ ਆਉਂਦੀ ਹੈ ਹਨਾ?
ਨਹੀਂ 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 ਜੀ।
ਯਾਰ ਕਿੰਨਾ ਵਧੀਆ ਤੇ ਇੰਗਲਿਸ਼ ਬੋਲੇ ਨੇ ਇਹ।
ਉਹ ਯਾਰ ਨਾ ਮੇਰੀ ਭੈਣ ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ, ਦਸਵੀਂ ਤੱਕ ਤਾਂ ਇਹਨੇ ਕਰੀ ਆ ਨਾ, ਫਿਰ ਸਾਡੇ ਘਰ ਦੇ ਹਾਲਾਤ, ਗਰੀਬੀ ਸਾਡੇ ਘਰ ਇੰਨੀ ਸੀ, ਇਹਦੇ ਸਾਰੇ ਸ਼ੌਂਕ ਮਰ ਗਏ।
ਹਾਂ।
ਇਸ ਕਰਕੇ ਅਸੀਂ ਆਹ ਕੰਮ ਪੈ ਗਏ। ਸਾਡੇ ਲਵੇ ਇੰਨੇ ਪੈਸੇ ਨਹੀਂ ਸੀ ਵੀ ਇਹਨੂੰ ਅਸੀਂ ਅੱਗੇ ਪੜ੍ਹਾ ਸਕੇ।
ਅੱਛਾ ਯਾਰ, ਬਹੁਤ ਮਾੜਾ ਹੋਇਆ ਫਿਰ ਤਾਂ।
ਚੱਲ ਸਤਿਗੁਰੂ, ਹੁਣ ਆਪਾਂ ਚੱਲੀਏ, ਉਹ ਮਾਂ ਦੀ ਦਵਾਈ ਦਾ ਵੀ ਟਾਈਮ ਹੋ ਰਿਹਾ ਹੋਣਾ, ਮਾਂ ਉਡੀਕਦੀ ਹੋਣੀ ਆਪਾਂ ਨੂੰ।
ਉਹ ਲੈ, ਇੰਨੀ ਕਾਹਦੀ ਕਾਹਲੀ ਆ, ਚਾਹ ਪਾਣੀ ਦਾ ਪੀਓ।
ਨਹੀਂ ਨਹੀਂ ਜੀ, ਚਾਹ ਪਾਣੀ ਦੀ ਲੋੜ ਨਹੀਂ ਹੈਗੀ। ਤੁਸੀਂ ਸਾਡੀ ਇੰਨੀ ਮਦਦ ਕੀਤੀ, ਉਹਦੇ ਲਈ ਤੁਹਾਡਾ ਧੰਨਵਾਦ।
ਚਲੋ ਠੀਕ ਹੈ, ਆ ਜਾਓ।
ਧੰਨਵਾਦ ਬਈ।
Thank you ਛੋਟੇ, ਤੂੰ ਅੱਜ ਮੈਨੂੰ ਬਚਾ ਲਿਆ, ਨਹੀਂ ਤਾਂ ਆਪਣਾ ਨਾ ਬਣਿਆ ਬਣਾਇਆ ਖੇਲ ਹੀ ਵਿਗੜ ਜਾਣਾ ਸੀ।
ਉਹ thank you ਠੀਕ ਆ, ਪਰ ਮੈਨੂੰ ਨਹੀਂ ਲੱਗਦਾ ਤੇਰਾ ਇਹ ਆਈਡੀਆ ਕੰਮ ਕਰੂਗਾ, ਐਵੇਂ ਹੀ ਫਿਰੀ ਜਾਂਦੀ ਆ ਤੂੰ।
ਓਏ ਚੁੱਪ ਕਰਕੇ ਬਹਿ ਜਾ, ਸਬਰ ਦਾ ਫਲ ਨਾ ਮਿੱਠਾ ਹੁੰਦਾ, ਬਸ ਤੂੰ ਦੇਖਦਾ ਜਾ। ਹੁਣ ਤਾਂ ਨਾ ਮੈਂ ਆਪਣੀ ਮੰਜ਼ਿਲ ਦੇ ਬਹੁਤ ਕਰੀਬ ਆ।
ਉਹ ਚੱਲ ਵੇਖਦੇ ਹਾਂ, ਚੱਲ ਤੂੰ ਜਾ, ਮੈਂ ਨਾ ਕੁਝ ਖਾ ਕੇ ਆਉਣਾ ਨਾਲੇ ਪੀ ਕੇ ਆਉਣਾ, ਗਰਮੀ ਬਹੁਤ ਆ, ਤੂੰ ਤਾਂ ਊਈਂ ਫਿਰਾਈ ਜਾਂਦੀ ਆ ਧੁੱਪ 'ਚ, ਪਤਾ ਕਿੰਨੀ ਗਰਮੀ ਆ।
ਚੱਲ ਠੀਕ ਆ, ਚੰਗਾ ਚੰਗਾ।
ਚੱਲ ਤੂੰ ਜਾ, ਮੈਂ ਜਾਂਦਾ ਚੰਗਾ।
ਲੈ ਆ ਬੈਠਾ ਪਤੰਦਰਾ, ਮੈਂ ਫੋਨ ਕਰੀ ਜਾਂਦਾ ਇਹਨੂੰ।
ਉਹ ਬਾ ਉਹ ਗੁਰੀ, ਤੂੰ ਇੱਥੇ ਬੈਠਿਆ ਨਾ, ਤੂੰ ਫੋਨ ਚੱਕੇ ਮੇਰਾ।
ਫੋਨ ਉਹ ਤੈਂ ਕਦੋਂ ਫੋਨ ਲਾਇਆ ਮੈਨੂੰ?
ਆ ਚੈੱਕ ਕਰ।
ਓਏ ਹਾਂ ਯਾਰ, ਉਹ ਮੈਨੂੰ ਸਾਇਲੈਂਟ 'ਚ ਪਤਾ ਨਹੀਂ ਲੱਗਿਆ, ਸੌਰੀ ਯਾਰ, ਪਤਾ ਹੀ ਨਹੀਂ ਲੱਗਿਆ ਹੈਗਾ। ਦੱਸ ਕਿਵੇਂ ਆਇਆ ਸੀ?
ਕਿਵੇਂ ਆਇਆ ਸੀ? ਕਾਲਜ ਨਹੀਂ ਚੱਲਣਾ ਨਾਲੇ। ਓਏ ਕੀ ਸੋਚੀ ਨਾ?
ਉਹ ਯਾਰ ਕਾਗਜ਼ ਚੁਗਣ ਵਾਲੇ ਕੌਣ ਹੁੰਦੇ ਨੇ? ਕੀ ਨਾਮ ਹੋਊਗਾ ਉਹਦਾ?
ਲੈ ਮੈਨੂੰ ਕੀ ਪਤਾ ਕੀ ਨਾ ਹੋਊਗਾ ਉਹਦਾ।
ਕੋਈ ਨਾ, ਪਤਾ ਤਾਂ ਕਰ ਹੀ ਲਵਾਂਗੇ। ਉਹ ਇੱਥੋਂ ਸੜਕ ਤੋਂ ਹੀ ਲੰਘਦੀ ਹੁੰਦੀ ਆ ਉਹ ਰੋਜ਼। ਕੋਈ ਨਾ, ਨਾਮ ਤਾਂ ਪਤਾ ਕਰ ਹੀ ਲਵਾਂਗੇ ਉਹਦਾ।
ਦੁਬਾਰਾ ਤੋਂ ਹੀ ਮਿਲੀ ਤੈਨੂੰ?
ਨਾ, ਅੱਜ ਦੇਖਦਾ ਜਾਊਗੀ।
ਅੱਛਾ, ਇਹਦਾ ਮਤਲਬ ਤੂੰ ਉਹਦੇ ਬਾਰੇ ਉਰੇ ਬੈਠਿਆ ਹੈ। ਉਹ ਤੇਰਾ ਦਿਮਾਗ ਤਾਂ ਠੀਕ ਹੈ ਨਾ, ਹੁਣ ਤੂੰ ਕਾਗਜ਼ ਚੁੱਕਣ ਵਾਲੀ ਨਾ ਪਿਆਰ। ਉਹ ਸਾਡੇ ਯਾਰ ਨਾ ਤੈਨੂੰ ਹੁਣ ਕੁੜੀਆਂ ਦਾ ਘਾਟਾ ਹੈ? ਪਿੰਕੀ, ਵਿਸ਼ਾਲੀ, ਸਿਮਰਨ ਉਹ ਤੇਰੇ ਪਿੱਛੇ ਫਿਰਦੀਆਂ ਨੇ, ਤੈਨੂੰ ਕੁੜੀਆਂ ਦਾ ਕੀ ਘਾਟਾ ਹੈ? ਹੱਦ ਆ ਯਾਰ ਤੇਰੇ ਵਾਲੀ ਵੀ।
ਉਹ ਤੂੰ ਨਹੀਂ ਸਮਝੇਗਾ ਯਾਰ।
ਉਹ ਸਮਝਣਾ ਤੈਨੂੰ ਚਾਹੀਦਾ ਪੁੱਤ, ਸਟੇਟਸ ਦੇਖ ਉਹਦਾ, ਨਹੀਂ ਆਪਦਾ ਦੇਖ। ਲੋਕ ਕੀ ਕਹਿਣਗੇ, ਅਗਲਾ ਕਹੀ ਜੀ ਨਾਲ ਪਿਆਰ ਕਰ ਬੈਠਿਆ।
ਉਹ ਯਾਰ ਜਿਹੜਾ ਇਸ਼ਕ ਹੁੰਦਾ ਨਾ, ਇਹ ਕੁਛ ਨਹੀਂ ਦੇਖਦਾ ਹੁੰਦਾ। ਜਦੋਂ ਬੰਦੇ ਨੂੰ ਇਸ਼ਕ ਹੋ ਜਾਂਦਾ, ਦੁਨੀਆਂਦਾਰੀ ਬਾਰੇ ਕੋਈ ਸੋਚ ਨਹੀਂ ਰਹਿੰਦੀ ਉਹਨੂੰ ਵੀ ਕੀ ਕਹੂਗਾ ਕੋਈ।
ਉਹ ਰਾਂਝਾ ਰੂੰਝਾ ਬਣਨ ਨੂੰ ਛੱਡ ਪਰੇ, ਆਪਾਂ ਇਹ ਕਰਦੇ ਆਂ ਉਹਨੂੰ ਛੱਡ, ਆਪਾਂ ਤੇਰੇ ਲਈ ਹੋਰ ਕੁੜੀ ਲੱਭਦੇ ਆਂ। ਕੀ ਵੇਖੀ ਨਾ?
ਉਹ ਦੇਖੋ, ਉਹ ਜਾ ਰਹੀ ਆ ਓਏ ਸੜਕ ਤੇ।
ਉਹ ਤਾਂ ਚਲੀ ਗਈ, ਛੱਡ ਪਰੇ ਉਹਨੂੰ, ਹਾਲੀ ਮੇਰੀ ਮੰਨ ਲੈ, ਆਪਾਂ ਤੇਰੇ ਲਈ ਹੋਰ ਲੱਭ ਲੈਨੇ ਆ।
ਉਹ ਇਹ ਕਿਹੜਾ ਮਾੜੀ ਆ ਯਾਰ, ਇਹਦੇ ਚੰਗਾ ਪਾਇਆ ਹੋਇਆ ਸੂਟ, ਪੈਰਾਂ 'ਚ ਪਾਈ ਹੋਵੇ ਜੁੱਤੀ, ਤੇਰੇ ਵਰਗੇ ਦੇਖ ਦੇਖ ਦੰਦਲਾਂ ਪੈ ਜਾਣ।
ਉਹ ਫਿਰ ਲੈ ਕੇ ਦੇ ਦੇ ਚਾਰ ਸੂਟ, ਨਾਲੇ ਵਧੀਆ ਜਿਹਾ ਕੰਮ ਲੱਭ ਕੇ ਦੇ ਦੇ। ਸੱਚ ਉਹ ਮੇਰੇ ਮਾਮੇ ਦੇ ਮੁੰਡੇ ਦੀ ਦੁਕਾਨ ਨਹੀਂ ਗਈ ਕੱਪੜਿਆਂ ਵਾਲੀ, ਆਪਾਂ ਉੱਥੇ ਰਖਾ ਦਿੰਨੇ ਆ, ਉਹਨਾਂ ਨੂੰ ਲੋੜ ਆ ਕੁੜੀ ਦੀ, ਸੂਟ ਹੀ ਵੇਚਣੇ ਨੇ।
ਉਹ ਯਾਰ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਜਿਹੜਾ ਕਿੱਤਾ ਬੰਦੇ ਦਾ ਢਿੱਡ ਭਰੇ ਨਾ, ਉਹੀ ਉੱਚਾ ਹੁੰਦਾ।
ਉਹ ਬਾਪੂ ਉਹ ਤਾਂ ਠੀਕ ਹੈ, ਕੰਮ ਛੋਟਾ ਵੱਡਾ ਨਹੀਂ ਹੁੰਦਾ, ਪਰ ਪੈਸਾ ਤਾਂ ਜ਼ਰੂਰੀ ਹੁੰਦਾ ਹੈ। ਹੁਣ ਆਹ ਕਾਗਜ਼ ਚੁੱਕ ਕੇ ਕਿੰਨਾ ਕਮਾਉਂਦੀ ਹੋਊਗੀ, ਉੱਥੇ ਅੱਠ ਦਸ ਹਜ਼ਾਰ ਰੁਪਇਆ ਕਮਾ ਲਿਆ ਕਰੂਗੀ।
ਉਹ ਗੱਲ ਤਾਂ ਤੇਰੀ ਸਹੀ ਆ, ਆਪਾਂ ਐਂ ਕਰਦੇ ਹਾਂ, ਉਹਨੂੰ ਪੁੱਛ ਕੇ ਦੇਖ ਲੈਂਦੇ ਹਾਂ।
ਉਹ ਪੁੱਛਣਾ ਕੀ ਆ, ਉਹਦਾ ਲੰਘ ਗਈ ਹੋਣਾ।
ਉਹ ਕੋਈ ਨਾ, ਜ਼ਿਆਦਾ ਦੂਰ ਨਹੀਂ ਗਈ, ਆਪਾਂ ਮੋਟਰਸਾਈਕਲ ਲੈ ਚੱਲਦੇ ਹਾਂ, ਆ ਜਾ ਉਹਦੇ ਮਗਰ ਚੱਲ।
ਚੱਲ ਫਿਰ ਚੱਲ, ਜਲਦੀ ਚੱਲ, ਕਰ ਸਟਾਰਟ।
ਚੱਲ ਪੁੱਛਦੇ ਹਾਂ।
ਤੁਸੀਂ ਇੱਥੇ?
ਉਹ ਸੌਰੀ ਤੁਹਾਨੂੰ ਇਦਾਂ ਰੋਕਿਆ, ਪਰ ਮੈਂ ਇੱਥੇ ਤੁਹਾਡੇ ਨਾਲ ਗੱਲ ਕਰਨ ਆਇਆ ਸੀ, ਤੁਹਾਡੇ ਭਲੇ ਲਈ ਆਇਆ।
ਮੇਰੇ ਭਲੇ ਲਈ? ਮੇਰੇ ਭਲੇ ਲਈ ਕੀ ਗੱਲ ਕਰਨ ਆਏ ਹੋ ਤੁਸੀਂ?
ਉਹ ਮੈਂ ਤਾਂ ਐਂ ਕਹਿੰਦਾ ਸੀ, ਹੁਣ ਤੁਹਾਨੂੰ ਇਹ ਕੰਮ ਕਰਨ ਦੀ ਕੋਈ ਲੋੜ ਨਹੀਂ।
ਮਤਲਬ ਇਹ ਕੰਮ ਕਰਨ ਦੀ ਲੋੜ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਮੈਂ ਇਹ ਕਹਿਣਾ, ਮੈਂ ਨਾ ਇੱਕ ਦੁਕਾਨ ਦੇਖੀ ਹੈ ਕੱਪੜੇ ਦੀ, ਮੈਂ ਤੁਹਾਨੂੰ ਉੱਥੇ ਲਵਾ ਦਿੰਦਾ। ਤੁਸੀਂ ਦਸ ਤਾਂ ਪੜ੍ਹੇ ਹੋਏ ਹੋ, ਉਹ ਤੁਹਾਨੂੰ ਵਧੀਆ ਤਨਖਾਹ ਦੇ ਦੇਣਗੇ।
ਕੱਪੜੇ ਦੀ ਦੁਕਾਨ 'ਤੇ?
ਉਹ ਕਿਹੜੀਆਂ ਸੋਚਾਂ 'ਚ ਪੈ ਗਏ? ਤੁਹਾਨੂੰ ਵਧੀਆ ਨਹੀਂ ਲੱਗਿਆ ਵੀ ਤੁਹਾਨੂੰ ਨੌਕਰੀ ਮਿਲ ਰਹੀ ਹੈ? ਉਹ ਤੁਸੀਂ ਚੁੱਪ ਕਿਉਂ?
ਨਹੀਂ ਨਹੀਂ, ਤੁਸੀਂ ਦੱਸੋ ਮੈਨੂੰ ਕਿਹੜੀ ਦੁਕਾਨ ਆ, ਲੱਗ ਜਾਣੀ ਆ ਮੈਂ ਕੰਮ 'ਤੇ।
ਚਲੋ ਠੀਕ ਹੈ, ਮੈਂ ਤੁਹਾਨੂੰ ਲੈ ਚੱਲਦਾ ਫਿਰ। ਪਾਲੀ ਤੂੰ ਫਿਰ।
ਤੁਸੀਂ ਐਂ ਕਰੋ, ਜਾਓ, ਮੈਂ ਆਉਣਾ।
ਠੀਕ ਹੈ, ਆ ਜਾਓ ਫਿਰ। ਆਹ ਬੋਰੀ ਇੱਥੇ ਹੀ ਰੱਖ ਦਿਓ।
ਹਾਂ, ਜਾਓ, ਧਰ ਦੇ ਤੂੰ ਪਰ ਜਾਓ।
ਤੁਸੀਂ ਮੋਟਰਸਾਈਕਲ ਕਾਹਤੋਂ ਪਿੱਛੇ ਖੜਾਇਆ ਏ?
ਉਹ ਇੱਥੇ ਸਾਹਮਣੇ ਪੁਲਿਸ ਵਾਲੇ ਖੜੇ ਹੁੰਦੇ ਆ, ਬਿਨਾਂ ਗੱਲ ਤੋਂ ਹੀ ਰੋਕ ਲਾਉਂਦੇ ਨੇ।
ਤੇ ਤੁਸੀਂ ਮੈਨੂੰ ਲੈ ਕੇ ਕਿੱਥੇ ਜਾ ਰਹੇ ਹੋ?
ਓਏ ਉਹ ਸਾਹਮਣੇ ਦੁਕਾਨ ਹੈ, ਉੱਥੇ ਲੈ ਕੇ ਜਾ ਰਿਹਾ, ਆ ਜਾਓ। ਉਹ ਕੀ ਹੋ ਗਿਆ, ਇੱਥੇ ਕਿਉਂ ਰੁਕ ਗਏ? ਜਾਣਾ ਨਹੀਂ?
ਨਹੀਂ ਨਹੀਂ ਜੀ, ਮੈਂ ਇਸ ਦੁਕਾਨ 'ਤੇ ਨਹੀਂ ਜਾ ਸਕਦੀ ਹੈਗੀ।
ਕਿਉਂ, ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਜ਼ਮਾਨਾ ਕਿੰਨਾ ਮਾੜਾ, ਬਸ ਕੁੜੀ ਦੇਖੀ ਨਹੀਂ ਤੇ ਮਾੜੀਆਂ ਨਜ਼ਰਾਂ ਨਾਲ ਤੱਕਣ ਲੱਗ ਜਾਂਦੇ ਆ। ਮੈਨੂੰ ਚੰਗਾ ਨਹੀਂ ਲੱਗਦਾ ਹੈਗਾ ਜਾਣਾ, ਮੈਂ ਨਹੀਂ ਜਾ ਸਕਦੀ ਉੱਥੇ।
ਉਹ ਕੋਈ ਨਾ, ਤੁਸੀਂ ਐਵੇਂ ਟੈਨਸ਼ਨ ਨਾ ਲਓ, ਇਹ ਵਧੀਆ ਬੰਦੇ ਨੇ, ਸਾਡੇ ਜਾਣਕਾਰ ਨੇ।
ਜੇ ਤੁਸੀਂ ਵਾਕਈ ਕੰਮ 'ਤੇ ਲਵਾਉਣਾ ਚਾਹੁੰਦੇ ਹੋ ਨਾ, ਤਾਂ ਮੇਰੇ ਭਰਾ ਨੂੰ ਲਗਵਾ ਦਿਓ। ਮੈਂ ਤਾਂ ਵੈਸੇ ਵੀ ਇੱਥੇ ਕੁਛ ਕੁ ਦਿਨਾਂ ਦੀ ਮਹਿਮਾਨ ਆ।
ਕਿਉਂ, ਇਹੋ ਜਿਹਾ ਕੀ ਹੋ ਗਿਆ? ਤਬੀਅਤ ਤਾਂ ਠੀਕ ਹੈ ਤੁਹਾਡੀ, ਐਂ ਕਿਵੇਂ ਕੁਝ ਹੋ ਸਕਦਾ?
ਹਾਂ, ਤਬੀਅਤ ਤਾਂ ਠੀਕ ਆ ਮੇਰੀ। ਮੇਰੀ ਅੰਮਾ ਨਾ ਮੇਰੇ ਵਾਸਤੇ ਮੁੰਡਾ ਵੇਖ ਰਹੀ ਆ ਤੇ ਮੁੰਡਾ ਲੱਭ ਕੇ ਮੇਰਾ ਵਿਆਹ ਕਰ ਦੇਣਾ।
ਅੱਛਾ, ਵਿਆਹ ਹੈ ਤੁਹਾਡਾ,
ਹੂੰ।
ਤੇ ਤੁਸੀਂ ਤਿਆਰ ਹੋ ਵਿਆਹ ਲਈ?
ਹਾਂ, ਮੈਂ ਤਾਂ ਤਿਆਰ ਆ। ਹਜੇ ਤਾਂ ਵੈਸੇ ਵੀ ਮੁੰਡਾ ਦੇਖਣ ਆਇਆ, ਇੱਟਾਂ ਵਾਲੇ ਭੱਠੇ 'ਤੇ ਲੱਗਿਆ ਹੋਇਆ ਮੁੰਡਾ, ਦੋ ਵਕਤ ਦੀ ਰੋਟੀ ਦਿੰਦਾ, ਹੋਰ ਸਾਡੇ ਗਰੀਬਾਂ ਨੂੰ ਕੀ ਚਾਹੀਦਾ?
ਚੱਲ ਠੀਕ ਹੈ, ਤੁਸੀਂ ਅਰੇਂਜ ਮੈਰਿਜ ਕਰਾ ਲਓ, ਕਿਉਂਕਿ ਅੱਜ ਕੱਲ੍ਹ ਤਾਂ ਸਾਰੇ ਲਵ ਮੈਰਿਜ ਹੀ ਕਰਾਉਂਦੇ ਆ।
ਕਿਉਂ ਗਰੀਬਾਂ ਦਾ ਮਜ਼ਾਕ ਕਰਦੇ ਹੋ? ਪਿਆਰ ਕਰਨਾ ਸਾਡੇ ਵੱਲ ਤਾਂ ਕੋਈ ਦੇਖਣਾ ਵੀ ਪਸੰਦ ਨਹੀਂ ਕਰਦਾ।
ਉਹ ਮੈਂ ਮੈਂ ਪਿਆਰ ਕਰਦਾ ਤੁਹਾਨੂੰ।
ਇਹ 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 ਕੀ ਕਹੀ ਜਾਂਦੇ ਹੋ ਤੁਸੀਂ?
ਉਹ ਮੈਂ ਸੱਚ ਕਹਿ ਰਿਹਾ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ।
ਨਹੀਂ, ਸਾਨੂੰ ਗਰੀਬਾਂ ਨੂੰ ਕੌਣ ਪਿਆਰ ਕਰਦਾ? ਨਾਲੇ ਮੇਰੀ ਇੰਨੀ ਔਕਾਤ ਕਿੱਥੇ ਕਿ ਮੈਂ ਤੁਹਾਡੇ ਘਰ ਦੀ ਨੂੰਹ ਬਣ ਸਕਾਂ।
ਉਹ ਯਾਰ, ਉਹ ਇਹ ਇਸ਼ਕ ਤਾਂ ਦੋ ਰੂਹਾਂ ਦਾ ਮੇਲ ਹੈ। ਇਹ ਧਰਮ, ਜਾਤ ਤੇ ਦੁਨੀਆ ਦੇ ਬਣਾਏ ਕਾਇਦੇ ਕਾਨੂੰਨਾਂ ਤੋਂ ਬਹੁਤ ਉੱਚਾ ਹੈ।
ਹੂੰ, ਇਹ ਤਾਂ ਸਭ ਕਹਿਣ ਦੀਆਂ ਗੱਲਾਂ ਨੇ। ਗਰੀਬਾਂ ਦੀਆਂ ਧੀਆਂ ਨਾਲ ਲੋਕ ਨਾ ਇਸ਼ਕ ਸਿਰਫ ਇਸਤੇਮਾਲ ਕਰਨ ਲਈ ਕਰਦੇ ਆ, ਨਾ ਕਿ ਵਿਆਹ ਕਰਵਾਉਣ ਲਈ ਕਰਦੇ ਆ।
ਉਹ ਨਹੀਂ ਯਾਰ, ਤੁਹਾਨੂੰ ਹੀ ਲੱਗਦਾ ਮੈਂ ਕੋਈ ਦਿਖਾਵੇ ਲਈ ਪਿਆਰ ਨਹੀਂ ਕੀਤਾ ਜਾਂ ਮਤਲਬ ਲਈ। ਜੇ ਤੁਸੀਂ ਅੱਜ ਕਹੋ ਨਾ ਤਾਂ ਮੈਂ ਅੱਜ ਹੀ ਵਿਆਹ ਕਰਾਉਣ ਲਈ ਤਿਆਰ ਹਾਂ। ਬੋਲੋ,
ਸੌਰੀ, ਮੈਂ ਇਸ ਗੱਲ ਦਾ ਜਵਾਬ ਤੁਹਾਨੂੰ ਹਜੇ ਨਹੀਂ ਦੇ ਸਕਦੀ। ਤੁਹਾਨੂੰ ਕੱਲ੍ਹ ਤੱਕ ਇੰਤਜ਼ਾਰ ਕਰਨਾ ਪੈਣਾ। ਮੈਂ ਤੁਹਾਨੂੰ ਕੋਈ ਆਪਣੀ ਸੱਚਾਈ ਦੱਸਣੀ ਹੈ।
ਇਹੋ ਜਿਹੀ ਕਿਹੜੀ ਸੱਚਾਈ? ਤੁਸੀਂ ਹੁਣੀ ਦੱਸ ਦਿਓ।
ਤੁਸੀਂ ਕੱਲ੍ਹ ਦਾ ਇੰਤਜ਼ਾਰ ਕਰੋ। ਮੈਂ ਤੁਹਾਡਾ ਕੱਲ੍ਹ ਉਹੀ ਜਗ੍ਹਾ 'ਤੇ ਇੰਤਜ਼ਾਰ ਕਰੂੰਗੀ ਜਿੱਥੇ ਅਸੀਂ ਰੱਦੀ ਚੱਕਦੇ ਹੁੰਦੇ ਹਾਂ।
ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ।
ਯਾਰ ਆਈ ਨਹੀਂ ਗੀ ਉਹ।
ਉਹ ਯਾਰ, ਮੇਰਾ ਤਾਂ ਦਿਲ ਘਬਰਾਈ ਜਾਂਦਾ, ਕਿਤੇ ਨਾ ਹੀ ਨਾ ਕਰਦੇ।
ਉਹ ਦਿਮਾਗ ਥੋੜੀ ਹਿੱਲਿਆ ਉਹਦਾ। ਇੰਨੇ ਚੰਗੇ ਘਰ ਦਾ ਰਿਸ਼ਤਾ ਮਿਲਿਆ ਉਹਨੂੰ, ਸੁੱਖਾ ਸੁੱਖੇ ਵੀ ਮਿਲਣਾ ਉਹਨੂੰ। ਨਾਲੇ ਤਾਂ ਕਿਸਮਤ ਚੰਗੀ ਆ ਉਹਦੀ। ਨਾਲੇ ਜੇ ਜਵਾਬ ਹੀ ਦੇਣਾ ਹੁੰਦਾ ਨਾ, ਤੈਨੂੰ ਕੱਲ ਹੀ ਦੇ ਦਿੰਦੀ।
ਹੂੰ।
ਪਰ ਯਾਰ ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ, ਉਹਨੇ ਇੱਕ ਦਿਨ ਦਾ ਟਾਈਮ ਕਿਉਂ ਮੰਗਿਆ ਤੇਰੇ ਤੋਂ?
ਉਹ ਮੈਨੂੰ ਤਾਂ ਆਪ ਨਹੀਂ ਸਮਝ ਆ ਰਿਹਾ ਯਾਰ, ਇਹੋ ਜਿਹੀ ਕਿਹੜੀ ਗੱਲ ਸੀ ਜਿਹੜੀ ਉਹ ਮੌਕੇ ਤੇ ਨਹੀਂ ਕਰ ਸਕਦੀ ਸੀ ਮੇਰੇ ਨਾਲ। ਉਹ ਮੈਨੂੰ ਕਹਿੰਦੀ ਵੀ ਕਦੇ ਫੇਰ ਤੈਨੂੰ ਮੈਂ ਆਪਣੀ ਸੱਚਾਈ ਦੱਸਣੀ ਹੈ।
ਸੱਚਾਈ? ਕਿਹੜੀ ਸੱਚਾਈ?
ਉਹ ਹੁਣ ਉਹ ਤਾਂ ਉਹਦੇ ਆਏ ਤੇ ਹੀ ਪਤਾ ਲੱਗੂ ਕਿਹੜੀ ਸੱਚਾਈ।
ਆ ਕੌਣ ਆ ਗਿਆ ਗੱਡੀ 'ਚ?
ਮੈਨੂੰ ਤਾਂ ਉਹੀ ਲੱਗਦੀ ਹੈ।
ਹੈਂ, ਕਿਤੇ ਦੀ ਜੁੜਵਾ ਭੈਣ ਤਾਂ ਨਹੀਂ ਇਹ?
ਹਾਂ ਯਾਰ, ਪਰ ਉਹਨੇ ਦੱਸਿਆ ਤਾਂ ਹੈ ਨਹੀਂ ਵੀ ਉਹਦੀ ਕੋਈ ਭੈਣ ਹੈ। ਤੁਸੀਂ?
ਹਾਂ ਗੁਰੀ, ਮੈਂ ਤੇਰਾ ਹੈਰਾਨ ਹੋਣਾ ਬਣਦਾ ਹੈ, ਕਿਉਂਕਿ ਮੈਂ ਤੇਰੇ ਤੋਂ ਬਹੁਤ ਵੱਡੀ ਗੱਲ ਲੁਕੋਈ ਸੀ। ਹੁਣ ਤੱਕ ਜੋ ਵੀ ਮੈਂ ਕੀਤਾ ਨਾ, ਜੋ ਵੀ ਮੈਂ ਤੈਨੂੰ ਦੱਸਿਆ, ਇਹ ਸਭ ਇੱਕ ਝੂਠ ਸੀ, ਨਾਟਕ ਸੀ।
ਨਾਟਕ?
ਹੂੰ ਗੁਰੀ, ਨਾਟਕ। ਕਿਉਂਕਿ ਪਿਆਰ ਤਾਂ ਨਾ ਮੈਂ ਤੈਨੂੰ ਉਸੇ ਦਿਨ ਕਰ ਬੈਠੀ ਸੀ ਜਿਸ ਦਿਨ ਤੈਨੂੰ ਮੈਂ ਪਹਿਲੀ ਵਾਰ ਕਾਲਜ 'ਚ ਵੇਖਿਆ ਸੀ।
ਉਹ ਮੈਂ ਵਧੀਆ ਕੀਤਾ ਇੱਥੇ ਐਡਮਿਸ਼ਨ ਲੈ ਕੇ। ਵੈਸੇ ਤਾਂ ਦੋ ਚਾਰ ਦਿਨ ਹੀ ਹੋਏ ਨੇ, ਹਾਲੇ ਜੀ ਜਿਹਾ ਲੱਗਿਆ ਨਹੀਂ, ਛੇਤੀ ਦੋਸਤ ਬਣ ਜਾਣਗੇ। ਤੈਨੂੰ ਦੱਸ ਕਿਵੇਂ ਲੱਗਿਆ?
ਹੂੰ ਕਾਲਜ ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਪਰ ਨਾ ਇੱਕ ਮੇਰੇ ਇਹੋ ਜਿਹੀ ਚੀਜ਼ ਹੱਥ ਲੱਗੀ ਆ, ਵਾਕਈ ਬਹੁਤ ਸੋਹਣੀ ਆ।
ਉਹ ਕੀ?
ਉਹ ਵੇਖ ਸਾਹਮਣੇ।
ਉਹ ਬੜੀਆਂ ਨਜ਼ਰਾਂ ਟਿਕਾ ਕੇ ਰੱਖੀਆਂ ਨੇ, ਇਰਾਦਾ ਕੀ ਲੱਗਦਾ ਤੇਰਾ?
ਇਰਾਦਾ ਮੈਨੂੰ ਤਾਂ ਲੱਗਦਾ ਹੋ ਗਿਆ ਮੈਨੂੰ ਵੀ।
ਉਹ ਕੀ ਹੋ ਗਿਆ?
ਉਹੀ ਪਹਿਲੀ ਨਜ਼ਰ ਵਾਲਾ ਪਿਆਰ।
ਉਹ ਬੱਸ ਕਰ, ਬਹੁਤ ਕਰ ਲਿਆ ਦੀਦਾਰ ਉਹਦਾ।
ਜਿੰਨਾ ਮਰਜ਼ੀ ਦੀਦਾਰ ਕਰ ਲਾਂ, ਪਰ ਸੱਚੀ ਦਿਲ ਜਿਹਾ ਨਹੀਂ ਭਰਦਾ ਹੈਗਾ ਉਹਨੂੰ ਦੇਖ ਕੇ।
ਉਹ ਜੇ ਇੰਨੀ ਪਿਆਰ ਆਉਂਦਾ ਉਹਦਾ, ਜਾ ਕੇ ਕਹਿ ਦੇ ਆਈ ਲਵ you.
ਉਹੀ ਤਾਂ ਨਹੀਂ ਕਹਿ ਸਕਦੀ ਨਾ।
ਹੁਣ ਤਾਂ ਤੈਨੂੰ ਮੈਂ ਪਤਾ ਕਰਕੇ ਵੀ ਦੱਸਤਾ ਵੀ ਉਹ ਸਿੰਗਲ ਆ, ਕੋਈ ਸਹੇਲੀ ਨਹੀਂ ਹੈਗੀ ਉਹਦੀ।
ਮੈਨੂੰ ਕਿਸੇ ਹੋਰ ਗੱਲ ਦਾ ਡਰ ਆ, ਇਹ ਗੱਲ ਦਾ ਡਰ ਨਹੀਂ ਵੀ ਉਹਦੀ ਕੋਈ ਸਹੇਲੀ ਨਹੀਂ ਹੈਗੀ।
ਉਹ ਤੈਨੂੰ ਕਾਹਦਾ ਡਰ ਆ? ਕੌਣ ਰਿਜੈਕਟ ਕਰੂਗਾ ਤੈਨੂੰ? ਦਿਮਾਗ 'ਚ ਫਰਕ ਥੋੜ੍ਹੀ ਆ। ਇੰਨੀ ਸੋਹਣੀ ਕੁੜੀ, ਉੱਤੋਂ ਕੈਨੇਡਾ ਦੀ ਪੱਕੀ, ਇੰਨਾ ਪੈਸਾ ਤੇਰੇ ਲਵੇ, ਤੂੰ ਤਾਂ ਪ੍ਰਪੋਜ਼ ਕਰਨ ਦੀ ਦੇਰ ਆ, ਉਹ ਤਾਂ ਪੈਰ ਧੋ ਧੋ ਪੀਊ ਤੇਰੇ।
ਉਹੀ ਤਾਂ ਮੈਂ ਨਹੀਂ ਚਾਹੁੰਦੀ ਵੀ ਕੋਈ ਮੇਰਾ ਪੈਸਾ ਦੇਖ ਕੇ ਜਾਂ ਮੇਰੀ ਸਿਟੀਜ਼ਨਸ਼ਿਪ ਦੇਖ ਕੇ ਮੇਰੇ ਨਾਲ ਪਿਆਰ ਕਰੇ। ਮੈਂ ਚਾਹੁੰਦੀ ਹਾਂ ਮੈਂ ਜਿਹੋ ਜਿਹੇ ਹਾਲਾਤਾਂ 'ਚ ਮਰਜ਼ੀ ਹੋਵਾਂ, ਉਹ ਬਸ ਮੈਨੂੰ ਤੇ ਮੈਨੂੰ ਹੀ ਪਿਆਰ ਕਰੇ। ਇਸ ਕਰਕੇ ਨਾ ਉਹਨੂੰ ਮੈਂ ਆਪਦੀ ਸੱਚਾਈ ਨਹੀਂ ਦੱਸਾਂਗੀ।
ਉਹ ਪਰ ਬਿਨਾਂ ਦੱਸੇ ਕਿਵੇਂ ਪ੍ਰਪੋਜ਼ ਕਰੇਂਗੀ ਉਹਨੂੰ?
ਮੇਰੇ ਕੋਲ ਨਾ ਇੱਕ ਆਈਡੀਆ, ਉਰੇ ਆ ਮੇਰੀ ਗੱਲ ਸੁਣ।
ਤੇਰਾ ਦਿਮਾਗ ਸਹੀ ਆ? ਇਹ ਕੀ ਕਹਿ ਰਹੀ ਆ ਤੂੰ?
ਆਹੀ ਇੱਕ ਰਸਤਾ, ਤੇ ਇਹਦੇ 'ਚ ਤੈਨੂੰ ਵੀ ਮੇਰਾ ਸਾਥ ਦੇਣਾ ਪੈਣਾ।
ਉਹ ਮੈਨੂੰ ਇਹ ਤਰੀਕਾ ਵਧੀਆ ਨਹੀਂ ਲੱਗਦਾ, ਤੂੰ ਕੁਝ ਹੋਰ ਸੋਚ ਲਾ।
ਲੈ ਇਹੀ ਇੱਕ ਰਸਤਾ ਵਾ ਸੋਚਣ ਵਾਲਾ, ਤੇ ਕੰਮ ਵੀ ਕਰੂਗਾ।
ਮੈਨੂੰ ਵੀ ਸਾਥ ਦੇਣਾ ਪਊ ਫਿਰ।
ਹੂੰ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਉਹ ਆਪਾਂ ਨੂੰ ਜਾਣਦਾ ਵੀ ਨਹੀਂ ਹੈਗਾ।
ਉਹ ਪਰ ਇਹ ਸਭ ਸਹੀ ਨਹੀਂ ਹੈਗਾ।
ਅੱਛਾ, ਬਚਪਨ ਤੋਂ ਲੈ ਕੇ ਨਾ ਹੁਣ ਤੱਕ ਤੇਰੇ ਨਾਲ ਖੜੀ ਆ, ਜਿੱਥੇ ਵੀ ਤੈਨੂੰ ਲੋੜ ਪਈ ਨਾ ਤੇਰਾ ਸਾਥ ਦਿੱਤਾ। ਹੁਣ ਜੇ ਮੇਰਾ ਸਾਥ ਦੇਣ ਦੀ ਵਾਰੀ ਆਈ ਤਾਂ ਜਨਾਬ ਹੱਥ ਖੜੇ ਕਰ ਗਏ। ਅੱਛਾ ਜੀ, ਆਹੀ ਸੀ ਤੁਹਾਡੀ ਦੋਸਤੀ?
ਉਹ ਬਸ ਰਹਿਣ ਦੇ, ਇਮੋਸ਼ਨਲ ਬਲੈਕਮੇਲ ਨਾ ਕਰ। ਮੈਂ ਦੇਊਂਗਾ ਸਾਥ, ਪਰ ਮੇਰੀ ਇੱਕ ਸ਼ਰਤ ਆ।
ਸ਼ਰਤ? ਹੁਣ ਕੀ ਸ਼ਰਤ ਆ ਤੇਰੀ?
ਓਏ ਆਪਣਾ ਆਈਫੋਨ ਦੇ ਕੇ ਜਾਈ ਮੈਨੂੰ।
ਲੈ ਦੱਸ, ਲੈ ਲਈ ਆਈਫੋਨ, ਡੀਲ ਡਨ।
ਹਾਂ ਡਨ, ਚੱਲੀਏ ਹੁਣ?
ਹਾਂ ਚੱਲ। ਗੁਰੀ, ਤੈਨੂੰ ਇਸ ਧੋਖੇ 'ਚ ਰੱਖਣ ਲਈ ਸੌਰੀ, ਪਰ ਮੈਂ ਨਹੀਂ ਚਾਹੁੰਦੀ ਸੀ ਵੀ ਆਪਣੇ ਰਿਸ਼ਤੇ ਦੀ ਸ਼ੁਰੂਆਤ ਇੱਕ ਝੂਠ ਤੋਂ ਹੋਵੇ, ਤਾਂ ਕਰਕੇ ਮੈਂ ਤੈਨੂੰ ਸਾਰੀ ਸੱਚਾਈ ਦੱਸਤੀ।
ਹੁਣ ਕੁਝ ਬੋਲ ਵੀ ਪੈ ਗੁਰੀ, ਚੁੱਪ ਕਰਕੇ ਕਿਉਂ ਖੜਾ?
ਇਹ ਕੀ ਬੋਲੇ ਵਿਚਾਰਾ, ਤੁਸੀਂ ਤਾਂ ਇਹਦੇ ਹਾਲਾਤ ਜਜ਼ਬਾਤ ਸਾਰੇ ਬਦਲ ਕੇ ਰੱਖਤੇ।
ਸੌਰੀ ਬਾਬਾ, ਹੁਣ ਮਾਫ ਵੀ ਕਰ ਦਿਓ। ਨਾਲੇ ਨਾ ਤੁਹਾਡੇ ਕੱਲ੍ਹ ਵਾਲੇ ਸਵਾਲ ਦਾ ਜਵਾਬ ਪੈਂਡਿੰਗ ਪਿਆ। ਮੈਂ ਤੁਹਾਡੇ ਨਾਲ ਵਿਆਹ ਕਰਾਉਣ ਲਈ ਰਾਜ਼ੀ ਹਾਂ। ਹੁਣ ਤੁਸੀਂ ਦੱਸੋ, ਕਰਵਾਓਗੇ ਮੇਰੇ ਨਾਲ ਵਿਆਹ?
ਉਹ ਹਰਕਤ ਤਾਂ ਤੂੰ ਸੱਚੀ ਕੰਮ ਵਾਲੀ ਕੀਤੀ ਆ, ਪਰ ਤੇਰੀ ਸੋਚ ਬਹੁਤ ਚੰਗੀ ਆ। ਮੈਂ ਤਾਂ ਪਹਿਲਾਂ ਵੀ ਰਾਜੀ ਸੀ ਤੇ ਹੁਣ ਵੀ। ਸੱਚੀ ਦੱਸਾਂ, ਹੁਣ ਤਾਂ ਦੁਬਾਰਾ ਇਸ਼ਕ ਹੋ ਗਿਆ ਤੇਰੇ ਨਾਲ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਤੁਹਾਨੂੰ ਵੀਡੀਓ ਕਿਵੇਂ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜਿਹੜੀ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਇਦਾਂ ਦੇ ਵੀਡੀਓ ਆਪਣੇ ਚੈਨਲ ਤੇ ਮਿਲ ਜਾਣਗੀਆਂ, ਤੇ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰ ਲਿਓ। ਤੇ ਆਪਾਂ ਹੁਣ ਬੋਲਾਂਗੇ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ ਤੇ ਕੀਤੇ ਸੀ। ਤੇ ਪਹਿਲਾ ਕਮੈਂਟ ਹੈਗਾ ਜੀ ਆਪਣਾ ਜਸਪ੍ਰੀਤ ਸਿੰਘ ਕਾਲਸੀ ਤੇ ਜੀਤ ਫੱਗੂ, ਰਵਿੰਦਰ ਕਲੇਰ, ਗੁਰਸਿਮਰਨ ਬਿਲਿੰਗ ਤੇ ਹੈਰੀ ਦੁਬਈ, ਪ੍ਰੀਤ ਕੌਰ, ਨਿਹਾਲ, ਸਰਪ੍ਰਾਈਜ਼ ਮੂਸਾ, ਹਰਮਨਜੀਤ, ਭਵਿੰਦਰ, ਗੁਰਪ੍ਰੀਤ ਸੰਧੂ, ਯੂਜ਼ਰ ਸੈਂਟੀ ਸਿੰਘ, ਜਸਰਾਜ ਤੇ ਜਸਨਦੀਪ ਰੋਹਿਤ। ਇਹ ਸੀ ਪਹਿਲੇ ਪੰਦਰਾਂ ਕਮੈਂਟ। ਜੇ ਘੱਟ ਵੱਧ ਬੋਲੇ ਹੁਣ ਤੁਸੀਂ ਮਾਫੀ ਚਾਹੁੰਦੇ ਆ, ਜੇ ਕਿਸੇ ਦਾ ਨਾਮ ਗਲਤ ਲਿਆ ਗਿਆ ਹੋਵੇ ਅਸੀਂ ਤਾਂ ਵੀ ਮਾਫੀ ਚਾਹੁੰਦੇ ਹਾਂ। ਤੇ ਜਿਨ੍ਹਾਂ ਨੇ ਕਮੈਂਟ ਕੀਤੇ, ਬਹੁਤ ਬਹੁਤ ਧੰਨਵਾਦ ਪਹਿਲੇ ਪੰਦਰਾਂ ਚੋਂ। ਤੇ ਤੁਸੀਂ ਵੀ ਕਰਿਆ ਕਰੋ, ਤੁਹਾਡਾ ਵੀ ਨਾਮ ਬੋਲਾਂਗੇ ਅਗਲੀ ਦੀ ਵੀਡੀਓ ਦੇ ਵਿੱਚ। ਤੇ ਬਾਕੀ ਆਪਣਾ ਜਲਦੀ ਆਪਾਂ ਵੱਡੀ ਲੌਂਗ ਵੀਡੀਓ ਦੇ ਨਾਲ ਮਿਲਾਂਗੇ, ਛੋਟੀ ਰਹਿ ਗਈ ਸੀ, ਇਹ ਕਨਸੈਪਟ ਪਿਆ ਸੀ ਆਪਣੇ ਲਈ ਕਰਨ ਵਾਲਾ। ਤੇ ਬਾਕੀ ਬਹੁਤ ਸੋਹਣਾ ਪਹਿਲੀ ਵਾਰ ਕਰਿਆ ਸੀ ਇਦਾਂ ਦਾ ਕਨਸੈਪਟ ਅਸੀਂ ਨੇ। ਤੇ ਕਿਉਂ ਕਾਲਜ ਚੁਗਣੇ ਅਸੀਂ ਕਰਾਇਆ ਨਹੀਂ ਅਸੀਂ, ਕਿਉਂ ਰੋਮਾਂਟਿਕ ਸੀਨ ਜੇ ਮਤਲਬ ਕਾਲਜ 'ਚ ਸੜਕਾਂ ਤੇ ਕਰਦੇ ਰਹਿੰਦੇ ਆ, ਇਦਾਂ ਦਾ ਪਹਿਲੀ ਵਾਰ ਜੇ ਕਰਿਆ ਸੀ। ਤੇ ਕਿਵੇਂ ਲੱਗਿਆ ਸਾਨੂੰ ਜਰੂਰ ਦੱਸਿਓ, ਜੇ ਕੋਈ ਕਮੀ ਪੇਸ਼ੀ ਦੀ ਤਾਂ ਕਮੈਂਟ 'ਚ ਜਰੂਰ ਲਿਖਿਓ। ਤੇ ਬਾਕੀ ਤੁਹਾਡੇ 'ਚ ਵੀ ਮਾਈਂਡ 'ਚ ਕੋਈ ਕਨਸੈਪਟ ਹੋਵੇ ਤਾਂ ਉਹ ਵੀ ਸਾਨੂੰ ਦੱਸਿਓ। ਤੇ ਆਪਣਾ ਪੇਜ ਹੈ ਜੀ ਪਾਲੀ ਗੁਰੀ ਮੂਵੀਜ਼ ਫੇਸਬੁੱਕ ਪੇਜ, ਉੱਥੇ ਜਰੂਰ ਫੋਲੋ ਕਰ ਲਿਓ। ਤੇ ਇੰਸਟਾਗ੍ਰਾਮ ਆਈਡੀ ਆਪਣੀ ਉੱਥੇ ਵੀ ਜਰੂਰ ਫੋਲੋ ਕਰ ਲਿਓ। ਜੇ ਕਿਸੇ ਨੇ ਕਿਸੇ ਨੂੰ ਕੋਈ ਲੋੜ ਹੋਵੇ ਤਾਂ ਮੈਸੇਜ ਕਰ ਦਿਓ। ਤੇ ਬਾਕੀ ਹੋਰ ਕੀ ਕਹਿਣਾ ਚਾਹੋਗੇ ਦੱਸ ਦਿਓ ਜੀ।
ਬਸ ਸਾਨੂੰ ਫੋਲੋ ਕਰ ਲਓ ਜੀ ਇੰਸਟਾਗ੍ਰਾਮ ਤੇ, ਗੁਰੀ ਗੰਡੂਆ, ਹਰਪਾਲ ਪਾਲੀ ਗੰਡੂਆ, ਸਤਿਗੁਰ ਪ੍ਰੋਡਕਸ਼ਨ।
ਆ ਕਰ ਲਓ ਜੀ। ਤੇ ਅੱਜ ਤਿਆਰੀ ਜਾਰੀ ਅਸੀਂ ਘੁੰਮਣ ਦੀ, ਤੇ ਇਹ ਵੀ ਆਪਾਂ ਵਲੌਗ ਸ਼ੇਅਰ ਕਰਾਂਗੇ ਤੁਹਾਡੇ ਨਾਲ ਤੇ ਦੱਸਾਂਗੇ, ਅਪਡੇਟ ਦੇਵਾਂਗੇ।
ਸਵੇਰੇ ਦੇ ਤੁਰੇ ਹੋਏ ਆ ਜੀ, ਕਿੰਨੇ ਚਾਰ ਵਜੇ, ਚਾਰ ਸਾਢੇ ਚਾਰ ਤੁਰੇ ਸੀ, ਤੇ ਹੁਣ ਦਿਨ ਚੜ ਗਿਆ ਵੀ ਚੱਲ ਐ ਸੀ ਚੱਲ ਕਮੈਂਟ ਬੋਲ।
ਤੇ ਹਾਂ, ਤੇ ਕਰੋ ਇੰਜੋਏ ਮੂਵੀ, ਫਿਰ ਮਿਲਦੇ ਆ ਬਾਕੀ ਨੈਕਸਟ ਵੀਡੀਓ ਦੇ ਨਾਲ। ਰੈਡੀ ਕਰੀਆਂ ਪਈਆਂ ਨੇ ਵੀਡੀਓ ਤੁਹਾਡੀਆਂ। ਓਕੇ, ਰੱਬ ਰਾਖਾ।